ਪਰ ਕੀ ਸਰਕਾਰ ਪ੍ਰਧਾਨ ਸਾਹਿਬ ਦੀ ਮੌਤ ਦੀ ਉਡੀਕ ਕਰ ਰਹੀ ਆ? ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਲੰਬੀਆਂ ਮੀਟਿੰਗਾਂ ਪਾ ਰਹੀ ਹੈ। ਇਹ ਸਰਕਾਰ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਬੜੀ ਨਿੰਦਣਯੋਗ ਹੈ। ਪੂਰੇ ਭਾਰਤ ਦੇ ਕਿਸਾਨ ਅੱਜ ਇੱਕ ਸੈਂਟਰ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਪੂਰਾ ਕਿਸਾਨ ਡੱਲੇਵਾਲ ਸਾਹਿਬ ਦੇ ਨਾਲ ਖੜਾ ਹੈ ਤੇ ਇਹ ਜਿਹੜੀ ਮੰਗ ਹੈ ਐਮਐਸਪੀ ਦੀ, ਇਹ ਪੂਰੇ ਦੇਸ਼ ਦੇ ਕਿਸਾਨਾਂ ਦੀ ਮੰਗ ਹੈ, ਨਾ ਕਿ ਸਿਰਫ ਪੰਜਾਬ ਦੀ ਮੰਗ ਹੈ। ਸਰਕਾਰਾਂ ਕਦੇ ਵੀ ਨਹੀਂ ਚਾਹੁੰਦੀਆਂ ਕਿ ਕਿਸਾਨ ਔਰ ਮਜ਼ਦੂਰ ਚੰਗੀ ਹਾਲਤ ਦੇ ਵਿੱਚ ਹੋ ਜਾਵੇ, ਆਪਣਾ ਗੁਜ਼ਾਰਾ ਵਧੀਆ ਕਰ ਸਕੇ।
ਸੀਨੀਅਰ ਆਗੂਆਂ ਦੀ ਬੇਇੱਜ਼ਤੀ ਕਰਨੀ, ਮੀਟਿੰਗ ਛੱਡ ਕੇ ਭੱਜ ਜਾਣਾ, ਇੱਕ ਸੂਬੇ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਅਸੀਂ ਉਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਜਥੇਬੰਦੀ ਵੱਲੋਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਪਿਛਲੇ ਲੰਬੇ ਸਮੇਂ ਤੋਂ ਖਨੌਰੀ ਬਾਰਡਰ ਤੇ ਵੀ ਧਰਨਾ ਲੱਗਿਆ ਤੇ ਸ਼ੰਭੂ ਬੈਰੀਅਲ ਦੇ ਉੱਤੇ ਜਿੱਥੇ ਕਿ ਕਿਸਾਨ ਡਟੇ ਹੋਏ ਨੇ ਤੇ ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਪਰ ਸਰਕਾਰ ਉਹਨਾਂ ਦੇ ਖਾਸ ਮੰਗਾਂ ਨੇ, ਜਿਹੜੀਆਂ ਕੁਝ ਮੰਗਾਂ ਨੇ ਉਹਨਾਂ ਵੱਲ ਧਿਆਨ ਨਹੀਂ ਦੇ ਰਹੀ। ਕਿਸਾਨ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਵੀ ਭੁੱਖ ਹੜਤਾਲ ਕਰ ਰਹੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਕਿਸਾਨ ਆਗੂ ਨੇ, ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ, ਕੀ ਮੰਗਾਂ ਨੇ ਉਹਨਾਂ ਦੀਆਂ, ਕਿਉਂ ਨਹੀਂ ਹੱਲ ਹੋ ਰਹੀਆਂ ਤੇ ਸਰਕਾਰ ਦੀ ਕਾਰਜਸ਼ੈਲੀ ਕਿਵੇਂ ਦੇਖਦੇ ਹੋ? ਪ੍ਰਧਾਨ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਕਾਰ ਦੀ ਕਾਰਜਸ਼ੈਲੀ ਕਿਵੇਂ ਦੇਖਦੇ ਹੋ? ਲਈ ਕਿ ਅੱਜ ਮੰਗਾਂ ਲੰਬੀਆਂ ਹੋ ਗਈਆਂ, ਪਰ ਅੱਗੇ ਅੱਜ ਦੇ ਕੱਲ੍ਹ ਵੀ ਤੁਸੀਂ ਦੇਖਿਆ ਮੀਟਿੰਗ 'ਚ ਕੀ ਹਾਲਾਤ ਹੋਇਆ ਮੁੱਖ ਮੰਤਰੀ ਨਾਲ, ਤਾਂ ਅੱਜ ਕਿਵੇਂ ਦਾ ਅੱਜ ਮਾਹੌਲ ਹੈ?
ਜਿਹੜੀ ਸਰਕਾਰ ਦੀ ਕਾਰਜਸ਼ੈਲੀ ਹੈ, ਸਰਕਾਰ ਦੀ ਕਾਰਗੁਜ਼ਾਰੀ ਹੈ, ਭਾਵੇਂ ਉਹ ਸੂਬਾ ਸਰਕਾਰ ਹੈ ਤੇ ਭਾਵੇਂ ਸੈਂਟਰ ਸਰਕਾਰ ਹੈ, ਬੜੀ ਨਿੰਦਣਯੋਗ ਹੈ। ਪ੍ਰਧਾਨ ਸਾਹਿਬ ਨੂੰ ਅੱਜ ਮਰਨ ਵਰਤ ਤੇ ਬੈਠਿਆਂ ਸੌ ਦਿਨ ਪੂਰੇ ਹੋ ਗਏ। ਸੌ ਦਿਨ ਪੂਰੇ ਹੋਣ ਦੇ ਬਾਵਜੂਦ ਸਰਕਾਰ ਨੂੰ ਚਾਹੀਦਾ ਸੀ ਕਿ ਇਹਨਾਂ ਮੰਗਾਂ ਤੇ ਗੌਰ ਕਰਕੇ ਛੇਤੀ ਮੰਗਾਂ ਮੰਨੀਆਂ ਜਾਣ, ਜੋ ਜਾਇਜ਼ ਵੀ ਨੇ, ਮੰਨੀਆਂ ਕੀ ਮੰਨੀਆਂ ਹੋਈਆਂ ਨੇ, ਸਗੋਂ ਇਹ ਲਾਗੂ ਕਰਨੀਆਂ ਨੇ। ਪਰ ਕੀ ਸਰਕਾਰ ਪ੍ਰਧਾਨ ਸਾਹਿਬ ਦੀ ਮੌਤ ਦੀ ਉਡੀਕ ਕਰ ਰਹੀ ਆ? ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਲੰਬੀਆਂ ਮੀਟਿੰਗਾਂ ਪਾ ਰਹੀ ਹੈ। ਇਹ ਸਰਕਾਰ ਦੀਆਂ ਜਿਹੜੀਆਂ ਕਾਰਗੁਜ਼ਾਰੀਆਂ ਬੜੀ ਨਿੰਦਣਯੋਗ ਹੈ। ਦੂਜਾ, ਪੰਜਾਬ ਦੇ ਜਿਹੜੀ ਮੁੱਖ ਮੰਤਰੀ ਸਾਹਿਬ ਵਿਚਾਲੇ ਮੀਟਿੰਗ ਛੱਡ ਕੇ ਗਏ ਆ, ਜੇ ਛੱਡ ਕੇ ਕਹਿੰਦਾ ਉਹਨਾਂ ਵਾਸਤੇ ਮਾੜੀ ਗੱਲ ਹੈ ਤੇ ਇਹ ਵੀ ਨਿੰਦਣਯੋਗ ਹੈ।
ਅੱਜ ਦਾ ਕੀ ਪਲਾਨ ਹੈ ਤੁਹਾਡਾ ਜਿਹੜਾ ਅੱਜ ਦਾ?
ਅੱਜ ਸੌ ਦਿਨ ਪੂਰਾ ਹੋਣ ਤੇ ਪ੍ਰਧਾਨ ਜੀ ਦੇ ਮਰਨ ਵਰਤ ਤੇ ਅਸੀਂ ਸੰਕੇਤਕ ਭੁੱਖ ਹੜਤਾਲ ਕਰ ਰਹੇ ਹਾਂ ਤੇ ਸਵੇਰੇ ਨੌ ਵਜੇ ਭੁੱਖ ਹੜਤਾਲ ਸ਼ੁਰੂ ਹੋਈ ਹੈ, ਸ਼ਾਮ ਛੇ ਵਜੇ ਤੱਕ ਅੱਜ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ। ਇਹ ਭੁੱਖ ਹੜਤਾਲ ਜਿਹੜੀ ਪੰਜਾਬ ਸਮੇਤ ਪੂਰੇ ਭਾਰਤ ਦੇ ਵਿੱਚ ਹੋ ਰਹੀ ਹੈ। ਪੂਰੇ ਭਾਰਤ ਦੇ ਕਿਸਾਨ ਅੱਜ ਇੱਕ ਸੈਂਟਰ ਸਰਕਾਰ ਨੂੰ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਪੂਰਾ ਕਿਸਾਨ ਡੱਲੇਵਾਲ ਸਾਹਿਬ ਦੇ ਨਾਲ ਖੜਾ ਹੈ ਤੇ ਇਹ ਜਿਹੜੀ ਮੰਗ ਹੈ ਐਮਐਸਪੀ ਦੀ, ਇਹ ਪੂਰੇ ਦੇਸ਼ ਦੇ ਕਿਸਾਨਾਂ ਦੀ ਮੰਗ ਹੈ, ਨਾ ਕਿ ਸਿਰਫ ਪੰਜਾਬ ਦੀ ਮੰਗ ਹੈ।
ਕਾਰਨ ਕੀ ਹੈ ਜਿਹੜੀ ਐਮਐਸਪੀ ਆ, ਕਿਉਂ ਨਹੀਂ ਜਿਹੜੀਆਂ ਫਸਲਾਂ ਦੇ ਨਿਰਧਾਰਿਤ ਰੇਟ ਕਿਉਂ ਨਹੀਂ ਕੀਤੇ ਜਾ ਰਹੇ? ਕਿਉਂਕਿ ਜੇ ਨਾਲ ਗੱਲ ਕਰੀਏ ਆਪਾਂ ਇੱਕ ਡੱਬੀ ਜਾਂ ਕੋਈ ਆਪਾਂ ਮਾਸ ਦੀ ਡੱਬੀ ਨਾਲ ਉਹਦਾ ਵੀ ਰੇਟ ਇੱਕ ਫਿਕਸ ਹੋਇਆ ਪਿਆ, ਤੇ ਇਹ ਖੇਤੀ ਦੇ ਵਿੱਚ ਕਿਉਂ ਨਹੀਂ ਇਹਦਾ ਹੋ ਰਿਹਾ?
ਇਹ ਸਰਕਾਰਾਂ ਦੀ ਬਦਨੀਤੀ ਆ। ਸਰਕਾਰਾਂ ਕਦੇ ਵੀ ਨਹੀਂ ਚਾਹੁੰਦੀਆਂ ਕਿ ਕਿਸਾਨ ਔਰ ਮਜ਼ਦੂਰ ਚੰਗੀ ਹਾਲਤ ਦੇ ਵਿੱਚ ਹੋ ਜਾਵੇ, ਆਪਣਾ ਗੁਜ਼ਾਰਾ ਵਧੀਆ ਕਰ ਸਕੇ। ਮੈਂ ਥੋੜ੍ਹਾ ਵਿਸਥਾਰ 'ਚ ਤੁਹਾਨੂੰ ਦੱਸਣਾ ਚਾਹੁੰਦਾ ਇੱਕ ਗੱਲ। ਸਤਾਹਠ ਅਠਾਹਠ ਦੇ ਵਿੱਚ ਚੁਹੱਤਰ ਰੁਪਏ ਕੁਇੰਟਲ ਕਣਕ ਦਾ ਰੇਟ ਸੀ ਤੇ ਉਸ ਵੇਲੇ ਬੱਤੀ ਰੁਪਏ ਦੀ ਹਜ਼ਾਰ ਇੱਟ ਸੀ ਤੇ ਪੰਜਾਹ ਕੁ ਪੈਸੇ ਲੀਟਰ ਡੀਜ਼ਲ ਦਾ ਰੇਟ ਸੀ ਤੇ ਇੱਕ ਕੁਆਂਟਲ ਕਣਕ ਦੇ ਵਿੱਚ ਡੇਢ ਸੌ ਦੇ ਕਰੀਬ, ਡੇਢ ਸੌ ਲੀਟਰ ਦੇ ਕਰੀਬ ਡੀਜ਼ਲ ਆ ਜਾਂਦਾ ਸੀ ਤੇ ਦੋ ਹਜ਼ਾਰ ਇੱਟ ਲੈ ਕੇ ਤੇ ਦਸ ਰੁਪਈਏ ਬਚ ਜਾਂਦੇ ਸੀ। ਤੇ ਅੱਜ ਦੇ ਹਾਲਾਤ ਤੁਸੀਂ ਦੇਖੋ, ਕਿੱਥੇ ਛੇ ਸੱਤ ਹਜ਼ਾਰ ਤੇ ਇੱਟ ਪਹੁੰਚੀ ਹੋਈ ਹੈ ਤੇ ਡੀਜ਼ਲ ਅੱਜ ਸੌ ਰੁਪਏ ਦੇ ਕਰੀਬ ਪਹੁੰਚਿਆ ਹੋਇਆ। ਉਸ ਹਿਸਾਬ ਦੇ ਨਾਲ ਅਸੀਂ ਕਿੰਨਾ ਥੱਲੇ ਚਲੇ ਗਏ। ਇਸ ਹਿਸਾਬ ਨਾਲ ਜਿਹੜੇ ਮੁਲਾਜ਼ਮ ਨੇ ਜਾਂ ਹੋਰ ਦੂਜੇ ਲੋਕ ਨੇ, ਉਹ ਇੰਡਸਟਰੀਲਿਸਟ ਨੇ, ਕਾਰਪੋਰੇਟ ਨੇ, ਇਸ ਮੁਕਾਬਲੇ ਉਹ ਕਿੱਥੇ ਉੱਚੇ ਚਲੇ ਗਏ। ਕਿਸਾਨ ਦੀ ਹਾਲਤ ਜਿਹੜੀ ਬੜੀ ਖਰਾਬ ਹੈ। ਇਸ ਕਰਕੇ ਜਿਹੜਾ ਐਮ ਐਸ ਪੀ ਹੈ, ਉਹ ਜਿਹੜਾ ਉਹਦੇ ਸਵਾਮੀਨਾਥਨ ਰਿਪੋਰਟ ਦੇ ਅਨੁਸਾਰ ਕਿਸਾਨਾਂ ਨੂੰ ਭਾਅ ਮਿਲਣੇ ਬੜੇ ਜ਼ਰੂਰੀ ਨੇ ਜੇ ਕਿਸਾਨਾਂ ਦੀ ਹਾਲਤ ਸੁਧਾਰਨੀ।
ਪ੍ਰਧਾਨ ਜੀ, ਇੱਕ ਗੱਲ ਕਰਦੇ ਆ ਆਪਾਂ, ਸ਼ੰਭੂ ਬੈਰੀਅਲ ਬੰਦ ਹੋਇਆ ਪਿਆ, ਉਹਦੇ ਨਾਲ ਜਿੱਥੇ ਕਿ ਸਰਕਾਰ ਦੇ ਨੁਮਾਇੰਦੇ ਵੀ ਕਹਿ ਰਹੇ ਕਿ ਬੜਾ ਘਾਟਾ ਪੈ ਰਿਹਾ, ਲੋਕ ਵੀ ਖੱਜਲ ਖੁਆਰ ਹੋ ਰਹੇ ਨੇ, ਕਹਿੰਦੇ ਜਿਹਨੇ ਅੰਬਾਲੇ ਜਾਣਾ ਉਹਨੂੰ ਡਬਲ ਰੇਟ ਜਾਣਾ, ਜਿਹਨੇ ਦਿੱਲੀ ਵੀ ਜਾਣਾ ਜਾਂ ਪ੍ਰਦੇਸ਼ ਤੋਂ ਕੋਈ ਆਉਂਦਾ ਉਹਨੂੰ ਵੀ ਡਬਲ ਰੇਟ ਪੈ ਰਹੇ ਨੇ, ਕਿ ਕਿਸਾਨਾਂ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ?
ਇਹ ਸਾਡੇ ਨਾਲੋਂ ਪ੍ਰੈਸ ਵੱਧ ਜਾਣਦੀ ਹੈ। ਜਦੋਂ ਤੇਰਾਂ ਫਰਵਰੀ ਵੀਹ ਸੌ ਚੌਵੀ ਨੂੰ ਅਸੀਂ ਉੱਥੇ ਜਾਣਾ ਸੀ ਦਿੱਲੀ, ਤਾਂ ਛੇ ਸੱਤ ਫਰਵਰੀ ਤੋਂ ਹੀ ਸਰਕਾਰ ਨੇ ਉੱਥੇ ਜਿਹੜੀਆਂ ਕੰਕਰੀਟ ਦੀਆਂ ਕੰਧਾਂ ਕਰਨੀਆਂ ਸ਼ੁਰੂ ਕਰਤੀਆਂ, ਬੜੀ ਤਕੜੀ ਬੈਰੀਕੇਡਿੰਗ ਕਰਤੀ, ਭਾਰੀ ਮਾਤਰਾ ਦੇ ਵਿੱਚ ਉੱਥੇ ਫੋਰਸਾਂ ਲਾਤੀਆਂ। ਤੇ ਇਹ ਰਸਤੇ ਰੋਕਣ ਦੀ ਜ਼ਿੰਮੇਵਾਰ ਕਿਸਾਨ ਨਹੀਂ, ਸਰਕਾਰਾਂ ਨੇ। ਉਹ ਤੋਂ ਬਾਅਦ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਉਹਨਾਂ ਨੂੰ ਆਰਡਰ ਕਰ ਚੁੱਕੀ ਹੈ ਸਰਕਾਰ ਨੂੰ, ਤੇ ਸਰਕਾਰ ਉਹਨਾਂ ਦੀ ਵੀ ਤੋਹੀਨ ਕਰ ਰਹੀ ਹੈ, ਉਹਨਾਂ ਦਾ ਹੁਕਮ ਨਹੀਂ ਮੰਨ ਰਹੀ, ਬਾਰਡਰ ਨਹੀਂ ਖੋਲ੍ਹ ਰਹੀ। ਇਹ ਕਿਸਾਨ ਜ਼ਿੰਮੇਵਾਰ ਨਹੀਂ, ਸਰਕਾਰਾਂ ਜ਼ਿੰਮੇਵਾਰ ਨੇ, ਹਰਿਆਣਾ ਸਰਕਾਰ ਤੇ ਸੈਂਟਰ ਸਰਕਾਰ।
ਅੱਠ ਤਰੀਕ ਨੂੰ ਕੋਈ ਵੱਡਾ ਇਕੱਠ, ਕੋਈ ਵੱਡਾ ਪਲਾਨ ਹੈਗਾ ਸੰਘਰਸ਼ ਕਰਨ ਦਾ ਕੋਈ?
ਅੱਠ ਤਰੀਕ ਨੂੰ ਮਹਿਲਾ ਦਿਵਸ ਹੈ। ਮਹਿਲਾ ਦਿਵਸ ਸਾਡੀਆਂ ਦੋਵੇਂ ਫੋਰਮਾਂ ਜਿਹੜੀਆਂ ਸੰਘਰਸ਼ ਲੜ ਰਹੀਆਂ ਵੱਡੀ ਪੱਧਰ ਤੇ ਮਨਾ ਰਹੀਆਂ ਨੇ। ਸ਼ੰਭੂ, ਖਨੌਰੀ ਤੇ ਰਤਨਪੁਰਾ ਬਾਰਡਰ ਤੇ, ਤਿੰਨਾਂ ਬਾਰਡਰਾਂ ਤੇ ਪੂਰੇ ਪੰਜਾਬ ਚੋਂ, ਰਾਜਸਥਾਨ ਚੋਂ ਮਹਿਲਾਵਾਂ ਦਾ, ਭੈਣਾਂ ਦਾ ਇਕੱਠ ਹੋਏਗਾ ਤੇ ਬੜਾ ਵੱਡਾ ਇਕੱਠ ਹੋਏਗਾ। ਇਹ ਵੀ ਇੱਕ ਸਰਕਾਰ ਵਾਸਤੇ ਬੜੀ ਵੱਡੀ ਚੇਤਾਵਨੀ ਹੋਏਗੀ।
ਚੰਡੀਗੜ੍ਹ ਨੂੰ ਕੋਈ ਕੂਚ ਕਰਦਾ ਗਿਆ ਅੱਜ ਦੀ ਕੋਈ ਪਲਾਨ ਅੱਜ ਦਾ?
ਨਹੀਂ, ਉਹ ਸਾਡਾ ਕੋਈ ਪਲਾਨ ਨਹੀਂ, ਦੂਜੀਆਂ ਜਥੇਬੰਦੀਆਂ ਦਾ ਪਲਾਨ ਸੀ, ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਇਕੱਲੇ ਇਕੱਲੇ ਲੜਨ ਨਾਲੋਂ ਜਦੋਂ ਆਪਣੀਆਂ ਮੰਗਾਂ ਇੱਕ ਨੇ, ਆਪਣਾ ਧੰਦਾ ਇੱਕ ਹੈ, ਆਪਾਂ ਭਰਾ ਹੈ, ਤੇ ਆਪਾਂ ਕਿਉਂ ਨਾ ਇਕੱਠੇ ਹੋ ਕੇ ਲੜੀਏ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਤੁਹਾਡੇ ਜ਼ਰੀਏ ਕਿ ਆਓ, ਜਿਹੜੇ ਬਾਰਡਰਾਂ ਤੇ ਆਪਾਂ ਪਹਿਲਾਂ ਲੜਾਈ ਲੜ ਰਹੇ ਹਾਂ ਉੱਥੇ ਬੈਠੀਏ ਤੇ ਸਰਕਾਰ ਨਾਲ ਲੜੀਏ।
ਕਿਸਾਨਾਂ ਦਾ ਕਹਿਣਾ ਕਿ ਰਸਤਾ ਭਾਜਪਾ ਦੀ ਸਰਕਾਰ ਜੋ ਹਰਿਆਣੇ ਦੀ ਉਹਨਾਂ ਵੱਲੋਂ ਬੰਦ ਕੀਤਾ ਗਿਆ, ਕੰਕਰੀਟ ਦੀਆਂ ਦੀਵਾਰਾਂ ਲਾ ਕੇ, ਕਿਸਾਨਾਂ ਨੇ ਰਸਤਾ ਨਹੀਂ ਬੰਦ ਕੀਤਾ। ਪ੍ਰਕਾਸ਼ ਸਿੰਘ ਬੱਬਲ ਨੇ, ਬਲਾਕ ਪ੍ਰਧਾਨ ਨੇ, ਉਹਨਾਂ ਨੂੰ ਜਾਣਦੇ ਆ ਕਿ ਕੀ ਕਹਿਣਾ ਉਹਨਾਂ ਦਾ। ਬੱਬਲ ਜੀ, ਹੁਣ ਤੱਕ ਜਿਹੜਾ ਸੰਘਰਸ਼ ਕਰ ਰਹੇ ਨੇ ਕਿਸਾਨ, ਕਿਸਾਨਾਂ ਦੀ ਖੁਸ਼ਹਾਲੀ ਲਈ ਦੋਵੇਂ ਸਰਕਾਰਾਂ ਦਾ ਕਿਵੇਂ ਦਾ ਰੋਲ ਦੇਖਦੇ ਹੋ?
ਰੋਲ ਤਾਂ ਪਹਿਲਾਂ ਜਿਵੇਂ ਹੁਣ ਤੁਹਾਨੂੰ ਸਾਡੇ ਜਨਰਲ ਸਕੱਤਰ ਜੀ ਨੇ ਦੱਸਿਆ, ਗੁਰਜੀਤ ਸਿੰਘ ਨੇ, ਵੀ ਜਿਹੜੀ ਪਰਸੋਂ ਮੀਟਿੰਗ ਹੋਈ ਆ ਮੁੱਖ ਮੰਤਰੀ ਸਾਹਿਬ ਨਾਲ, ਵਿਚਾਲੇ ਮੀਟਿੰਗ ਛੱਡ ਕੇ ਭੱਜਣਾ, ਇੱਕ ਸੱਦਾ ਦੇ ਕੇ ਆਪਣੇ ਘਰ ਬੁਲਾ ਕੇ ਔਰ ਸੀਨੀਅਰ ਆਗੂਆਂ ਦੀ ਬੇਇੱਜ਼ਤੀ ਕਰਨੀ, ਮੀਟਿੰਗ ਛੱਡ ਕੇ ਭੱਜ ਜਾਣਾ, ਇੱਕ ਸੂਬੇ ਦਾ ਮੁੱਖ ਮੰਤਰੀ ਹੋਣ ਦੇ ਨਾਤੇ ਅਸੀਂ ਉਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਜਥੇਬੰਦੀ ਵੱਲੋਂ। ਪਰ ਬਾਕੀ ਜਿਹੜੀ ਤੁਸੀਂ ਦੂਜੀ ਸਰਕਾਰ ਦੀ ਗੱਲ ਕਰਦੇ ਆ, ਸੈਂਟਰ ਗੌਰਮੈਂਟ ਦੀ, ਉਹ ਤੁਸੀਂ ਦੇਖ ਰਹੇ ਆ ਕਿ ਅੱਜ ਜਿਹੜੇ ਸਰਦਾਰ ਸਾਡੇ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੇ ਸੌ ਦਿਨ ਹੋ ਗਏ ਉਹਨਾਂ ਨੂੰ, ਜਿਹੜਾ ਉਹਨਾਂ ਦਾ ਮਰਨ ਵਰਤ ਹੈਗਾ ਜਾਰੀ ਆ, ਉਹਨਾਂ ਦੀ ਜਿਹੜੀ ਹਾਲਤ ਆ ਤੁਸੀਂ ਸਾਰੇ ਦੇਖਦੇ ਹੀ ਆ। ਪਰ ਸਰਕਾਰ ਦੇ ਅਜੇ ਵੀ ਤੱਕ ਕੋਈ ਸੈਂਟਰ ਸਰਕਾਰ ਦੇ ਜੂੰ ਨਹੀਂ ਸਰਕੀ ਹੈਗੀ। ਚਲੋ ਉਹਨਾਂ ਨੇ ਮੀਟਿੰਗਾਂ ਦਿੱਤੀਆਂ, ਪਰ ਮੀਟਿੰਗਾਂ ਤੇ ਮੀਟਿੰਗਾਂ ਦੇਈ ਜਾਣੀਆਂ ਉਹ ਕੋਈ ਮਸਲੇ ਦਾ ਹੱਲ ਨਹੀਂ ਹੈ। ਪਰ ਜੋਗਲ ਤੱਕ ਪ੍ਰੋਪਰ ਤਰੀਕੇ ਦੇ ਨਾਲ ਤੁਸੀਂ ਮੀਟਿੰਗ ਤੋਂ ਬਾਅਦ ਡਿਸੀਜਨ ਨਹੀਂ ਲੈਂਦੇ। ਸੋ ਇਸ ਕਰਕੇ ਅਸੀਂ ਇਹਦੀ ਵੀ ਅਸੀਂ ਨਿੰਦਿਆ ਕਰਦੇ ਕਿ ਬਹੁਤ ਲੰਬਾ ਸਮਾਂ ਹੋ ਗਿਆ, ਕਿਉਂਕਿ ਡੱਲੇਵਾਲ ਸਾਹਿਬ ਬਹੁਤ ਸਾਡੇ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਆਪਣਾ ਜਿਹੜਾ ਸਮਾਂ ਬਤੀਤ ਕਰ ਰਹੇ।
ਕਹਿੰਦੇ ਨੇ ਜਦੋਂ ਭੁੱਖ ਹੜਤਾਲਾਂ ਦਾ ਜਿਹੜੇ ਕਿ ਸੰਘਰਸ਼ ਹੁੰਦੇ ਨੇ ਲੰਬੇ ਚਲੇ ਜਾਣ ਤਾਂ ਉਦੋਂ ਲੱਗਦਾ ਨਹੀਂ ਕਿ ਸਰਕਾਰ ਇਹਦਾ ਹੱਲ ਕਰੂਗੀ। ਕਿਵੇਂ ਦੇਖਦੇ ਜੇ ਨਾ ਹੋਇਆ ਹੱਲ ਹੋਇਆ ਕੀ ਕੋਈ ਰਣਨੀਤੀ ਕੋਈ?
ਨਹੀਂ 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 ਇਹ ਇਹ ਦੇਖੋ ਕੋਈ ਐਡੀ ਗੱਲ ਨਹੀਂ ਹੁੰਦੀ। ਸੰਘਰਸ਼ ਵੀ ਉਹੀ ਲੋਕ ਲੰਬਾ ਲਿਜਾ ਸਕਦੇ ਆ ਜਿਨ੍ਹਾਂ ਦੇ ਵਿੱਚ ਸੰਘਰਸ਼ ਕਰਨ ਦੀ ਤਾਂਘ ਹੁੰਦੀ ਆ, ਜਜ਼ਬਾ ਹੁੰਦਾ। ਕੋਈ ਗੱਲ ਨਹੀਂ, ਜੇ ਹੁਣ ਸਾਲ ਹੋ ਗਿਆ ਤਾਂ ਬੈਠੇ ਆ, ਪਹਿਲਾਂ ਵੀ ਤੇਰਾਂ ਮਹੀਨਾ ਲਾ ਕੇ ਆ, ਜਦੋਂ ਸਰਕਾਰ ਨੂੰ ਆਪਣੇ ਫੈਸਲੇ ਤੋਂ ਪਿੱਛੇ ਹਟਣਾ ਪਿਆ, ਹੁਣ ਵੀ ਸਰਕਾਰ ਨੂੰ ਪਿੱਛੇ ਹਟਣਾ ਪੈਣਾ, ਕਿਉਂਕਿ ਸ਼ਾਂਤਮਈ ਜਿਹੜਾ ਸੰਘਰਸ਼ ਆ ਬੇਸ਼ੱਕ ਲੰਬੇ ਸਮੇਂ ਚੱਲੂਗਾ, ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਸੰਘਰਸ਼ ਆ ਡੱਲੇਵਾਲ ਸਾਹਿਬ ਨੇ ਲਿਖਿਆ ਹੋਇਆ ਔਰ ਜਿੱਤ ਹੋਊਗੀ, ਸਾਨੂੰ ਪੂਰਾ ਭਰੋਸਾ।
ਤੇਰਾਂ ਮਹੀਨੇ ਲਾਏ ਸੀ ਉਦੋਂ ਸਾਰੇ ਕਿਸਾਨ ਜਥੇਬੰਦੀਆਂ ਇਕੱਠੀਆਂ ਸੀ, ਅੱਜ ਤਾਂ ਇਕੱਠੇ ਹੋਣ ਲਈ ਤਾਂ ਮੀਟਿੰਗਾਂ ਚੱਲ ਰਹੀਆਂ ਨੇ, ਨਾ ਇਕੱਠੇ। ਕਿਵੇਂ ਦੇਖਦੇ ਹੋ ਚੀਜ਼ਾਂ ਜਿਹੜੇ ਕਿਸਾਨ ਅਲੱਗ ਅਲੱਗ ਨੇ ਜਥੇਬੰਦੀਆਂ ਨੇ?
ਉਹ ਉਹ ਦੇਖੋ, ਉਹ ਜਿਹੜੇ ਉਹ ਜਥੇਬੰਦੀਆਂ ਦਾ ਇਹ ਜਿਹੜਾ ਸਵਾਲ ਆ ਉਹਨਾਂ ਤੇ ਆ, ਉਹ ਜਥੇਬੰਦੀਆਂ ਨੂੰ ਜਿਹਨੇ ਤੁਸੀਂ ਸਵਾਲ ਉਹਨਾਂ ਨੂੰ ਕਰ ਸਕਦੇ ਆ ਨਾ ਕਿ ਭਾਈ ਤੁਸੀਂ ਕਿਉਂ ਨਹੀਂ ਇਕੱਠੇ ਹੋ ਰਹੇ। ਪਰ ਸਾਡੇ ਪ੍ਰਧਾਨ
ਨਹੀਂ, ਅੰਦਰਲੀਆਂ ਗੱਲਾਂ ਕੀ ਹੈ ਤਾਂ ਇਕੱਠੇ ਆ ਨਾ ਤੁਸੀਂ, ਕੀ ਕੀ ਕਾਰਨ ਆ ਕਿ ਉਹਨਾਂ ਦੇ ਮਨ 'ਚ ਕੀ ਗਿਲਾ ਕੇ ਸ਼ਿਕਵਾ ਕਿ ਨਾ ਇਕੱਠੇ ਕਿਉਂ ਨਹੀਂ ਤੁਰ ਰਹੇ ਹੋ ਡੱਲੇਵਾਲ ਦੇ ਨਾਲ?
ਉਹ ਉਹ ਦੇਖੋ ਸਵਾਲ ਉਹਨਾਂ ਦਾ ਜੀ, ਇਹ ਇਹ ਸਵਾਲ ਉਹਨਾਂ ਦਾ ਨਾ, ਆਪਾਂ ਨਹੀਂ ਨਾ ਦੱਸ ਸਕਦੇ। ਮੈਂ ਤੁਹਾਡੇ ਮਨ ਦੀ ਗੱਲ ਥੋੜ੍ਹੀ ਦੱਸ ਸਕਦਾ ਵੀ ਕਿਉਂ ਨਹੀਂ ਤੁਰ ਸਕਦੇ।
ਨਹੀਂ, ਤੁਹਾਡੀਆਂ ਮੀਟਿੰਗਾਂ ਤਾਂ ਹੋ ਰਹੀਆਂ ਨਾਲ ਉਹਨਾਂ ਦੇ ਨਾਲ,
ਸਾਡੇ ਸਾਡੇ ਪ੍ਰਧਾਨ ਜੀ ਦੇਖੋ, ਕੋਈ ਉਹਨਾਂ ਦਾ ਆਪਸ ਦੇ ਵਿੱਚ ਉਹਨਾਂ ਦਾ ਤਾਲਮੇਲ ਦਾ ਫਰਕ ਹੋ ਸਕਦਾ, ਜੇ ਮੰਗਾਂ ਸਾਡੀਆਂ ਸਾਰਿਆਂ ਦੀਆਂ ਇੱਕੋ ਨੇ। ਅਸੀਂ ਇਹ ਨਹੀਂ ਕਹਿ ਸਕਦੇ ਵੀ ਕਿਉਂ ਬਈ ਕਾਰਨ ਕਿਆ, ਕਾਰਨ ਤਾਂ ਦੇਖੋ ਉਹ ਦੱਸ ਸਕਦੇ ਆ ਨਾ, ਜੇ ਉਹਨਾਂ ਦੇ ਦਿਲ ਦੇ ਵਿੱਚ ਕਿਆ ਗੱਲ ਹੋ ਸਕਦੀ ਆ। ਪਰ ਉਹ ਵੀ ਇਹ ਚੀਜ਼ ਨੂੰ ਮੰਨਦੇ ਆ ਕਿ ਮੰਗਾਂ ਸਾਡੀਆਂ ਇੱਕ ਨੇ, ਸੈਂਟਰ ਗੌਰਮੈਂਟ ਦੇ ਰਿਲੇਟਡ ਜ਼ਿਆਦਾ ਸਾਡੀਆਂ ਮੰਗਾਂ ਨੇ, ਜਿਹੜੀਆਂ ਪੰਜਾਬ ਗੌਰਮੈਂਟ ਦੇ ਨੇ ਰਿਲੇਟਡ ਨੇ ਉਹ ਪੰਜਾਬ ਗੌਰਮੈਂਟ ਨੂੰ ਮੰਨ ਲੈਣੀਆਂ ਚਾਹੀਦੀਆਂ, ਮੀਟਿੰਗ ਛੱਡ ਕੇ ਨਹੀਂ ਭੱਜਣਾ ਚਾਹੀਦਾ।
ਕਿਉਂ ਨਹੀਂ ਹੱਲ ਹੋ ਰਹੀਆਂ ਮੰਗਾਂ ਹੁਣ, ਕਾਰਨ ਕੀ ਹੈ? ਸਵਾਮੀਨਾਥਨ ਰਿਪੋਰਟ ਕਿਉਂ ਨਹੀਂ ਲਾਗੂ ਹੋ ਰਹੀ?
ਇਹ ਇਹ ਵੀ ਇੱਕ ਸਰਕਾਰ ਤੇ ਦੇਖੋ, ਹੁਣ ਜਿਵੇਂ ਮੀਡੀਆ ਸਾਨੂੰ ਅੱਜ ਸਵਾਲ ਕਰ ਰਿਹਾ, ਤੁਹਾਨੂੰ ਇਹਨਾਂ ਨੂੰ ਜਿਹੜੇ ਵੱਡੇ ਇਹਨਾਂ ਨੂੰ ਜਿਨ੍ਹਾਂ ਨੇ ਇਹ ਸਵਾਮੀਨਾਥਨ ਕਮਿਸ਼ਨਰ ਦੀ ਰਿਪੋਰਟ ਬਣਾਈ ਆ ਦੋ ਹਜ਼ਾਰ ਛੇ ਦੇ ਵਿੱਚ ਤਰਜੀਹ ਦਿੱਤੀ ਆ, ਪਰ ਉਹਨਾਂ ਲੋਕਾਂ ਨੂੰ ਉਹਨਾਂ ਪਾਰਟੀਆਂ ਨੂੰ ਪੁੱਛਣਾ ਚਾਹੀਦਾ ਵੀ ਕਿ ਤੁਸੀਂ ਇਹਨੂੰ ਲਾਗੂ ਕਿਉਂ ਨਹੀਂ ਕਰ ਸਕਦੇ, ਜਿਹਦੇ ਕਰਕੇ ਕਿਸਾਨ ਨੇ ਬਚਣਾ, ਕਿਸਾਨ ਦੇ ਬੱਚਿਆਂ ਦਾ ਭਵਿੱਖ ਬਚਣਾ ਔਰ ਕਿਸਾਨ ਨੇ ਖੁਸ਼ਹਾਲ ਹੋਣਾ, ਉਸ ਨੂੰ ਤੁਸੀਂ ਕਿਉਂ ਨਹੀਂ ਲਾਗੂ ਕਰ ਸਕਦੇ? ਉਹਨਾਂ ਨੂੰ ਤਕਲੀਫ ਕਿਆ ਤਕਲੀਫ ਆ?
ਸੋ ਇਹ ਸਨ ਪ੍ਰਕਾਸ਼ ਸਿੰਘ ਬੱਬਲ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਬਲਾਕ ਪ੍ਰਧਾਨ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜੀ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਕਿਸਾਨ ਤੇ ਲੋਕ ਮਾਰੂ ਨੇ। ਕਿਉਂ ਨਹੀਂ ਜਿਹੜੀ ਕਿ ਇੱਕ ਰੇਟ ਨਿਰਧਾਰਿਤ ਕੀਤਾ ਜਾਂਦਾ ਕਿਸਾਨ ਦੀ ਫਸਲ ਦਾ, ਕਿ ਸਰਕਾਰ ਦੀ ਜਿਹੜੀ ਕਿ ਕਹਿਣੀ ਤੇ ਕਥਨੀ 'ਚ ਫਰਕ ਆ ਤੇ ਸਰਕਾਰ ਕਿਸਾਨਾਂ ਨੂੰ ਖੁਸ਼ਹਾਲ ਕਰਨ ਦੀ ਬਜਾਏ ਖਤਮ ਕਰਨ ਲੱਗੀ ਹੋਈ ਹੈ ਤੇ ਵੱਡੇ ਘਰਾਣਿਆਂ ਨੂੰ ਪ੍ਰਫੁੱਲਿਤ ਕਰਨ ਲੱਗੀ ਹੈ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖੜੋ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।